ਆ ਇੱਕ ਦੋ ਦਿਨਾਂ ਤੋਂ ਵੇਖ ਰਿਹਾ ਕਿ ਸ਼ਰੋਮਣੀ ਅਕਾਲੀ ਦਲ ਦੇ ਚੰਦ ਕੁ ਬੰਦੇ ਜਿਹੜੇ ਕੱਲ ਧਰਨੇ ਦੇ ਵਿੱਚ ਬੈਠੇ ਸੀਗੇ ਮਜੀਠੇ ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹਣਾ ਕਿ ਧਰਮ ਦੇ ਨਾਂ ਤੇ ਸਿਆਸੀ ਰੋਟੀਆਂ ਸੇਕਣੀਆਂ ਬੰਦ ਕਰ ਦਿਓ ਜਿਹੜੀ ਤੁਹਾਡੀ ਸਿਆਸੀ ਜ਼ਮੀਨ ਆ ਉਹ ਹੁਣ ਗਵਾ ਚੁੱਕੀ ਆ ਉਹ ਹੁਣ ਤੁਹਾਨੂੰ ਨਹੀਂ ਮਿਲਣੀ ਇਹ ਤੁਸੀਂ ਬਹੁਤ ਵੱਡੇ ਭੁਲੇਖੇ 'ਚ ਤੁਰੇ ਫਿਰਦੇ ਕਿ ਸ਼ਾਇਦ ਗੁਰਦਾਰੇ ਸਾਹਿਬਾਨਾਂ ਦੇ ਆਸਰੇ ਲੈ ਕੇ ਅਸੀਂ ਕੋਈ ਨਾ ਕੋਈ ਆਉਦੀ ਜ਼ਮੀਨ ਜਿਹੜੀ ਉਹ ਭਾਲਾਂਗੇ ਉਹ ਨਹੀਂ ਮਿਲਣੀ ਹੁਣ ਮੈਂ ਤੁਹਾਡੀ ਕੱਲੀ ਕੱਲੀ ਕਰਤੂਤ ਦੱਸਣ ਲੱਗਾ ਕਿਉਂਕਿ ਉਸੀ ਮੈਨੂੰ ਕੱਲ ਪਰਸੋ ਦਾ ਮੈਂ ਚੁੱਪ ਸੀਗਾ ਤੇ ਮੈਂ ਜਦੋਂ ਅੱਜ ਹਰਜਿੰਦਰ ਸਿੰਘ ਧਾਮੀ ਦਾ ਇੱਕ ਬਿਆਨ ਪੜਿਆ ਕਿ ਰਮਾਣੇ ਚੱਕ ਗੁਰਦਾਰੇ ਦੇ ਵਿੱਚ ਕਬਜ਼ਾ ਕੀਤਾ ਜਾ ਰਿਹਾ ਮੈਂ ਧਾਮੀ ਸਾਹਿਬ ਤੁਹਾਨੂੰ ਕੱਲੇ ਕੱਲੇ ਕਬਜ਼ੇ ਦੇ ਬਾਰੇ ਦੱਸਣ ਲੱਗਾ ਕਿ ਕਿੰਨੇ ਕਿਹੜੇ ਵੇਲੇ ਕਿੱਥੇ ਕਿੱਥੇ ਕਬਜ਼ੇ ਕਰਾਏ ਮੈਂ ਰੱਬ ਤੋਂ ਡਰਨ ਵਾਲਾ ਬੰਦਾ ਜੇ ਮੈਂ ਤੁਹਾਡੀਆਂ ਕਾਲੀਆਂ ਕਰਤੂਤਾਂ ਦਾ ਭਾਗੀਦਾਰ ਹੁੰਦਾ ਤਾਂ ਅੱਜ ਮੈਂ ਤੁਹਾਡੇ ਵਿੱਚ ਹੋਣਾ ਸੀ ਕਾਲੀ ਦਲ 'ਚ ਮੈਂ ਤੁਹਾਡੀਆਂ ਕਾਲੀਆਂ ਕਰਤੂਤਾਂ ਕਰਕੇ ਕਾਲੀ ਦਲ ਤੋਂ ਬਾਹਰ ਹੋ ਗਿਆ ਸਾਡੇ ਰਮਾਣੇ ਚੱਕ ਪਿੰਡ ਦੇ ਵਿੱਚ ਦੋ ਸੰਪਰਦਾਵਾਂ ਦਾ ਝਗੜਾ ਬਾਬਾ ਸਤਿੰਦਰ ਸਿੰਘ ਤੇ ਬਾਬਾ ਭਗਵਾਨ ਸਿੰਘ ਜੀ ਦਾ ਤੇ ਮੇਰਾ ਕੀ ਲੈਣਾ ਦੇਣਾ ਉਹ ਅੱਜ ਦਾ ਤਾਂ ਨਹੀਂ ਉਹ ਬਹੁਤ ਪੁਰਾਣਾ ਉਹਦੇ ਬਹੁਤ ਪੁਰਾਣਾ ਝਗੜਾ ਚੱਲਦਾ ਆ ਰਿਹਾ ਸੀ ਚਲੋ ਕੁਝ ਪਿੰਡ ਵਾਲਿਆਂ ਨਾਲ ਬਾਬਾ ਜੀ ਦੀ ਕਿਸੇ ਗੱਲ ਤੋਂ ਟਕਰਾਰ ਹੋ ਗਈ ਉਸ ਤੋਂ ਬਾਅਦ ਮੈਨੂੰ ਸਭ ਤੋਂ ਪਹਿਲਾਂ ਫੋਨ ਬਾਬਾ ਜੀ ਦੀ ਪਾਰਟੀ ਦਾ ਆਉਂਦਾ ਤੇ ਮੈਂ ਉੱਥੇ ਮੋਗੇ ਤੇ ਪੁਲਿਸ ਭੇਜਦਾ ਐਸਐਚਓ ਜੀ ਦਾ ਜਾਗਦਾ ਡੀਐਸਪੀ ਜੀ ਦਾ ਜਾਗਦਾ ਔਰ ਮੈਂ ਉਹ ਤੋਂ ਪੁਲਸ ਭੇਜ ਕੇ ਉਹ ਸਮਾਹਲ ਨੂੰ ਸਾਰੇ ਨੂੰ ਸ਼ਾਂਤ ਕਰਾਉਣਾ ਉਸ ਤੋਂ ਬਾਅਦ ਜਿਹੜੇ ਸਾਡੇ ਸਿਆਸੀ ਰੋਟੀਆਂ ਸੇਕਣ ਬੰਦੇ ਉੱਥੇ ਬੈਠੇ ਸੀ ਮੈਂ ਵੀਰੋ ਤੁਹਾਡੇ ਨਾਲ ਮੇਰੀ ਲੜਾਈ ਕੋਈ ਨਹੀਂ ਪਰ ਮੈਨੂੰ ਵੀ ਪਤਾ ਤੁਸੀਂ ਕੀ ਕੀ ਕਰਦੇ ਜੇ ਅੱਜ ਤੋਂ ਬਾਅਦ ਜਿਹੜੇ ਉੱਥੇ ਧਰਨੇ 'ਚ ਬੈਠੇ ਉਹਨਾਂ ਨਾਲ ਮੇਰੀ ਲੜਾਈ ਸ਼ੁਰੂ ਆ ਹੁਣ ਮੈਂ ਤੁਹਾਨੂੰ ਕੁਝ ਦਿਨਾਂ ਦੇ ਵਿੱਚ ਵਿੱਚ ਜਿਹੜੇ ਕੰਮ ਤੁਸੀਂ ਅੱਜ ਦੀ ਤਰੀਕ 'ਚ ਕਰ ਰਹੇ ਹੋ ਜਿਹੜੇ ਮੇਰੇ ਕੋਲ ਨੇ ਮੈਂ ਜਿਹੜੇ ਉੱਥੇ ਧਰਨੇ 'ਚ ਬੈਠੇ ਮੈਂ ਉਹਨਾਂ ਨੂੰ ਕਹਿਣ ਲੱਗਾ ਕਿ ਹੁਣ ਮੈਂ ਸਾਰੇ ਤੁਹਾਡੇ ਗੱਲ ਦੇ ਵਿੱਚ ਇਹੋ ਜਿਹਾ ਫਾਹ ਬਣਾ ਕੇ ਪਾਉਂਗਾ ਤੁਸੀਂ ਯਾਦ ਪਿਆ ਕਰੋਗੇ ਕਿ ਅਸੀਂ ਬਹੁਤ ਵੱਡੀ ਗਲਤੀ ਕੀਤੀ ਧਰਮ ਦੀ ਆੜ ਲੈ ਕੇ ਆ ਜਿਹੜਾ ਧਾਮੀ ਨੇ ਬਿਆਨ ਦਿੱਤਾ ਮੈਂ ਪਹਿਲਾਂ ਇਸ ਧਾਮੀ ਨੂੰ ਇਹ ਗੱਲ ਦੱਸਣੀ ਚਾਹਣਾ ਕਿ ਜਿਹੜਾ ਤੂੰ ਉਥੇ ਸ਼ਰੋਮਨੀ ਕਮੇਟੀ ਦਾ ਮੈਂਬਰ ਜਿਹੜਾ ਧਰਨੇ 'ਚ ਬੈਠਾ ਹੈ ਜਿੰਨੋਂ ਤੋਂ ਕਹਿਣਾ ਕਿ ਮੈਂ ਇਹਦੀ ਰੈਣਮਾਈ ਏਟ ਕਮੇਟੀ ਬਣਾਈਆਂ ਇਹਨਾਂ ਦੀ ਰੈਣਮਾਈ ਏਟ ਇਹਨਾਂ ਦੀ ਰੈਣਮਾਈ ਏਟ ਤੇਰੇ ਕਾਲੀ ਦਲ ਦੀ ਸਰਕਾਰ ਵੇਲੇ ਸਾਡੇ ਗੁਰਦੁਆਰਾ 베ਰ ਸਾਹਿਬ ਬੋਪਾਰਾ ਜਿੱਥੇ ਬਾਬਾ ਸੱਜਣ ਸਿੰਘ ਜੀ ਮੌਜੂਦਾ ਇਸ ਟਾਈਮ ਬੈਠੇ ਨੇ ਉਹਨਾਂ ਨੂੰ ਕੱਢਣ ਲੱਗੇ ਸੀ ਤੇਰੇ ਇਹੋ ਹੀ ਸ਼ਰੌਣੀ ਕਮੇਟੀ ਦੇ ਮੈਂਬਰ ਤੇ ਤੇਰੇ ਜਿਹੜੇ ਅੱਜ ਜੇਲ੍ਹਾਂ ਦੇ ਵਿੱਚ ਬੈਠੇ ਤੇਰੇ ਲੀਡਰ ਨੇ ਉਹ ਇਹਨਾਂ ਨੂੰ ਕੱਢਣ ਲੱਗੇ ਹੀ ਬਾਬਾ ਜੀ ਜਿੰਦੇ ਜਾਦੇ ਆ ਜਾ ਕੇ ਪੁੱਛਲਾ ਤਲਬੀਰ ਸਿੰਘ ਗਿੱਲੇ ਨੇ ਉਸ ਬਾਬੇ ਦੀ ਸਪੋਰਟ ਕੀਤੀ ਉੱਥੇ ਉਹਦਾ ਜਿਹੜਾ ਚੇਅਰਮੈਨ ਸੁਖਵਿੰਦਰ ਸਿੰਘ ਗੋਲਡੀ ਤੇ ਕਲਵੀਰ ਸਿੰਘ ਮਤੇয়াল ਜੀ ਜਿਹੜੇ ਵਿਚਾਰੇ ਇਸ ਦੁਨੀਆ ਤੇ ਨਹੀਂ ਰਹੇ ਉਹ ਚਾਹੁੰਦੇ ਸੀਗੇ ਇਥੋਂ ਬਾਬਾ ਜੀ ਨੂੰ ਗੁਰਦਾਰੇ ਕੱਢਿਆ ਜਾਵੇ ਮੈਂ ਉਸ ਟਾਈਮ ਉਸ ਪਰਿਵਾਰ ਦੇ ਉਸ ਮਹਾਪੁਰਸ਼ਾਂ ਦੇ ਨਾਲ ਖੜਾ ਹਾਂ ਮੈਂ ਜਿਨੇ ਬਾਣਾ ਪਾਇਆ ਉਹਦਾ ਹਰ ਇੱਕ ਦਾ ਸਤਿਕਾਰ ਕਰਦਾ ਮੈਂ ਉਹਨਾਂ ਦੇ ਨਾਲ ਖੜਾ ਜਿੰਦੇ ਜਾਗਦੇ ਨੇ ਜਾ ਕੇ ਪੁੱਛਲਾ ਤੇ ਤੇਰੇ ਇਹ ਜਿਹੜੇ ਜਿਹੜੇ ਅੱਜ ਸ਼ਰੌਣੀ ਕਮੇਟੀ ਦੇ ਮੈਂਬਰ ਤੇ ਜਾਂ ਜਿਨ੍ਹਾਂ ਦੇ ਇਸ਼ਾਰਿਆਂ ਤੇ ਕੱਲ ਚੰਦ ਕ ਬੰਦਿਆ ਦਾ ਧਰਨਾ ਲੱਗਾ ਪਹਿਲੀ ਤੇ ਗੱਲ ਤੁਹਾਨੂੰ ਸ਼ਰਮਨਾ ਨੱਕ ਡੋਕ ਕੇ ਮਰ ਜਾਣਾ ਚਾਹੀਦਾ ਕਿ 26 26000 ਦੀ ਲੀਡ ਨਾਲ ਜਿਤਨ ਵਾਲੇ ਤੇ ਤੁਹਾਡੇ ਕੋਲ ਕੱਲ 26 ਬੰਦੇ ਨਹੀਂ ਇਕੱਠੇ ਹੋਏ ਸੋ ਇਸ ਕਰਕੇ ਮੇਰੇ ਵੀਰੋ ਮੈਂ ਤੁਹਾਨੂੰ ਇਹ ਗੱਲ ਬੜੀ ਵਿਸਤਾਰ ਸਹਿ ਦੱਸ ਦੇਣਾ ਕੇ ਬਾਅਦ ਉਥੇ ਸੌਦੇਬਾਜ਼ੀਆਂ ਹੁੰਦੀਆਂ ਉਹਨਾਂ ਬਾਬਾ ਜੀ ਨਾਲ ਬਾਬਾ ਜੀ ਮੁਕਰ ਨਾ ਮੁਕਰ ਮੈਨੂੰ ਨਹੀਂ ਪਤਾ ਇਹ ਗੱਲ ਪ੍ਰੂਫਾ ਸਮੇਤ ਰੱਖਣ ਲੱਗਾ ਕਿ ਬਾਬਾ ਜੀ ਤੋਂ ਉਥੋਂ ਦਾ ਜਿਹੜਾ ਚੇਅਰਮੈਨ ਵਿਰੋਧ ਕਰਦਾ ਸੀ ਬਾਬੇ ਦਾ ਦੋਵੇਂ ਚੇਅਰਮੈਨ ਸੀ ਇੱਕ ਮਾਰਕੀਟ ਕਮੇਟੀ ਅੰਮ੍ਰਿਤਸਰ ਦਾ ਮਜੀਠੀਆ ਨੇ ਬਣਾਇਆ ਇੱਕ ਮਾਰਕੀਟ ਕਮੇਟੀ ਮਹਿਤੇ ਦਾ ਬਣਾਇਆ ਸੁਖਵਿੰਦਰ ਸਿੰਘ ਗੋਲਡੀ ਔਰ ਉਹ ਜਿਹੜਾ ਸੁਖਵਿੰਦਰ ਸਿੰਘ ਗੋਲਡੀ ਆ ਉਹਨੇ 50 ਫੁੱਟ ਬਾਏ 50 ਫੁੱਟ ਜਗ੍ਹਾ ਬਾਬੇ ਤੋਂ ਲਈ ਬਾਬੇ ਨੂੰ ਉਥੇ ਰਹਿਣ ਦਾ ਰਹਿਣ ਦੇਣ ਕਰਕੇ ਤੇ ਜਿਹਦੇ ਵਿੱਚ ਅੱਜ ਗੁੱਡ ਵਿਲ ਰੈਸਟੋਰੈਂਟ ਬਣਿਆ ਬੋਏ 베ਰ ਸਾਹਿਬ ਬੋਪਾਰਾ ਬਾਬੇ ਦੀ ਬਾਬੇ ਸੱਜਣ ਸਿੰਘ 베ਰ ਸਾਹਿਬ ਛਿਰ ਗੁਰੂ ਹਰਗੋਬਿੰਦ ਸਾਹਿਬ ਦੇ ਗੁਰਦਾਰੇ ਦੀ ਜਗ੍ਹਾ ਦੇ ਵਿੱਚ ਤੇ ਉਹਦਾ ਕਿਰਾਇਆ ਪਤਾ ਕਿੰਨਾ ਉਹਦਾ ਕਿਰਾਇਆ ਜੀਟੀ ਰੋਡ ਤੇ 3500 ਰੁਪਇਆ ਬਾਇ ਚੈੱਕ ਇਹ ਬੰਦੇ ਉਥੇ ਕਿਰਾਇਆ ਦੇਂਦੇ ਆ ਜਿਹੜੇ ਕਹਿੰਦੇ ਆ ਕਿ ਗੁਰਦਾਰਿਆਂ ਦੇ ਤਲਵੀਰ ਸਿੰਘ ਕਬਜ਼ੇ ਕਰਾਉਂਦਿਆ ਅੱਗੇ ਆ ਜਾਓ ਨਾਗੀਆਣਾ ਸਾਹਿਬ ਬਾਬਾ ਜੀ ਜਗਿੰਦਰ ਸਿੰਘ ਜੀ ਜਦੋਂ ਚੋਲਾ ਛੱਡਦੇ ਆ ਉਥੇ ਇੱਕ ਇਹੋ ਕਾਲੀਦਲ ਵਾਲਿਆਂ ਦੇ ਬੰਦੇ ਉਥੇ ਪੱਪੀ ਪ੍ਰਧਾਨ ਜੀ ਸੀਗੇ ਇਹ ਚਾਹੁੰਦੇ ਸੀਗੇ ਬਾਬਾ ਜੀ ਤੋਂ ਬਾਅਦ ਉਹਨਾਂ ਨੂੰ ਉਥੇ ਕਬਜ਼ਾ ਕਰਾ ਦਈਏ ਨਾਗਿਆਣਾ ਸਾਹਿਬ ਉਥੇ ਮੈਂ ਗਿਆ ਉਥੇ ਸਰਦਾਰ ਸੰਤੋਖ ਸਿੰਘ ਸਭਰਾ ਸ਼ਰਾਉਣੀ ਗੋਟੀ ਮੈਂਬਰ ਗਿਆ ਔਰ ਇੱਕ ਅਸੀਂ 10 ਜਾਣੇ ਉਥੇ ਬੰਦੇ ਗਏ ਵਿੱਚ ਭਜਨ ਸਿੰਘ ਸਪਾਰੀ ਵਿੰਡ ਗਿਆ ਹੋਰ ਇਲਾਕੇ ਦੇ ਸੀਨੀਅਰ ਲੀਡਰ ਇਕੱਠੇ ਹੋਏ ਤੇ ਸ਼ਰਮਣਾ ਨੱਕ ਡੋਬ ਕੇ ਮਰ ਜਾਓ ਇਹ ਕਾਲੀ ਦਲ ਵਾਲਿਓ ਉਹ ਤੁਸੀਂ ਉਹ ਗੁਰਦਾਰੇ ਤੇ ਮੈਂ ਕਬਜ਼ਾ ਬਚਾਇਆ ਮੈਂ ਉਥੇ ਬਾਬੇ ਕਵਲਜੀਤ ਸਿੰਘ ਨੂੰ ਕਬਜ਼ਾ ਕਰਾਇਆ ਤੈਨੂੰ ਹੀ ਉਦੋਂ ਕਹਿਆ ਇਹਨਾਂ ਨੂੰ ਕੁਛ ਨਾ ਕੁਛ ਦਵਾ ਦਿਆ ਕਾਲੀ ਦਲ ਨੇ ਇਹਨਾਂ ਨੂੰ ਤੇ ਅੱਜ ਵੀ ਉਥੋਂ ਦੀ ਗੁਰਦਾਰੇ ਦੀ ਡਿਸਪੈਂਸਰੀ ਤੇ ਤੁਹਾਡੇ ਪਾਲੀ ਹੋਣਾ ਦਾ ਕਬਜ਼ਾ ਦੁਨੀਆ ਜਾਣਦੀ ਆ ਮੈਂ ਸੱਚੀਆਂ ਗੱਲਾਂ ਕਹਿ ਰਿਹਾ ਇਹ ਕੋਈ ਝੂਠੀ ਛੱਬੀ ਗੱਲ ਨਹੀਂ ਤੇ ਤੁਸੀਂ ਮੈਨੂੰ ਕਹਿੰਦੇ ਜੇ ਗੁਰਦਾਰੇ ਤੇ ਕਬਜ਼ੇ ਕਰਾ ਰਿਆ ਹੈ ਤੀਜੀ ਗੱਲ ਥੰਮ ਸਾਹਿਬ ਗੁਰਦਾਰਾ ਸਾਡੇ ਉਦੋਂ ਕਹੇ ਜਗਿੰਦਰਜੀਤ ਸਿੰਘ ਕਿਹਦਾ ਵਰਕਰ ਸੀਗਾ ਕਿਹਦਾ ਬੰਦਾ ਸੀਗਾ ਆ ਕਿਦੋਂ ਦਾ ਕਾਲੀ ਦਲ ਤੋਂ ਵੈਲੇ ਲੈ ਕੇ ਅੱਜ ਦੇ ਦਿਨ ਤੱਕ ਹੁਣ 4 ਮਹੀਨਿਆਂ ਤੋਂ ਉਤੋਂ ਪਿੰਡ ਵਾਲਿਆਂ ਨੇ ਕਬਜ਼ਾ ਛਡਾਇਆ ਗੁਰਦਾਰੇ ਸਾਹਿਬ ਥੰਮ ਸਾਹਿਬ ਤੁਸੀਂ ਕਬਜ਼ਾ ਕਰ ਛਡਾਇਆ ਇਸੇ ਪਾਲੀ ਦੇ ਫਾਦਰ ਸਾਹਿਬ ਸੀਗੇ ਤੁਹਾਨੂੰ ਤੁਸੀਂ ਕਹਿੰਦੇ ਅਸੀਂ ਕਬਜ਼ਾ ਕਰਾਉਣੇ ਆ ਤੁਹਾਨੂੰ ਸ਼ਰਮ ਨਾ ਆਈ 2011 ਦੇ ਵਿੱਚ ਸੰਤਰ ਸੀਲਾ RAM ਜੀ ਸਾਧਪੁਰ ਵਾਲੇ ਜਦੋਂ ਸਰੀਰ ਛੱਡਦੇ ਨੇ ਤੇ ਜੋ ਕੁਝ 2011 ਦੇ ਵਿੱਚ ਮਜੀਠੀਆ ਸਾਹਿਬ ਨੇ ਉੱਥੇ ਆਪ ਦੇ ਇੱਕ ਹਰਿਆਣੇ ਵਾਲੇ ਯਾਰ ਦੇ ਮਗਰ ਲਾ ਕੇ ਜੋ ਕੁਝ ਉੱਥੇ ਕਰਾਇਆ ਉੱਥੇ ਐਸਐਚਓ ਅਰੁਣੋਂ ਦਾ ਹੀ ਐਸ ਡੀਐਸਪੀ ਹਰਜੀਤ ਸਿੰਘ ਬਰਾੜ ਹੁੰਦਾ ਸੀ ਐਹੋ ਹੀ ਸੁਖਵਿੰਦਰ ਸਿੰਘ ਗੋਲਡੀ ਨਾਲ ਸੀ ਜੋ ਕੁਝ ਉੱਥੇ ਹੋਇਆ ਜਾ ਕੇ ਡੇਰਿਓ ਪੁੱਛੋ ਜਾ ਕੇ ਡੇਰਿਓ ਪੁੱਛੋ ਕੀ ਕੁਝ ਕਰਾਇਆ ਤੁਸੀਂ ਮੈਨੂੰ ਕਹਿੰਦੇ ਜੇ ਗੁਰਦਾਰਿਆਂ ਦੇ ਕਬਜ਼ਾ ਕਰਾਉਂਦਾ ਉਹ ਸ਼ਰਮਣਾ ਨੱਕ ਡੋਬ ਕੇ ਮਰ ਜਾਓ ਉਹ ਤੁਸੀਂ ਉੱਥੇ ਬਾਬਿਆਂ ਤੋਂ ਜਗਾ ਲੈ ਲੈ ਕੇ ਤਾਂ ਸੌਦੇਕਾਰ ਕਰਕੇ ਪਹਿਲਾਂ ਬਾਬਿਆਂ ਨੂੰ ਪ੍ਰੈਸ਼ਰਾਈਜ਼ ਕਰਕੇ ਬਾਅਦ ਵਿੱਚ ਜਗਾ ਲੈ ਲੈ ਕੇ ਤੇ ਤੁਸੀਂ ਉਹਨਾਂ ਨਾਲ ਰਾਈ ਨਾਵੇਂ ਕਿਤੇ ਤੁਸੀਂ ਅੱਜ ਉੱਠ ਕੇ ਸਾਨੂੰ ਕਹਿੰਦੇ ਜੇ ਆਪਣਾ ਮਾਰਕੀਟ ਕਮੇਟੀਆਂ ਤੁਸੀਂ ਲੁੱਟ ਕੇ ਖਾ ਗਏ ਸਾਰਾ ਕੁਝ ਤੁਸੀਂ ਲੁੱਟ ਕੇ ਖਾ ਗਏ ਤੁਸੀਂ ਮੈਨੂੰ ਕਹਿੰਦੇ ਜੇ ਗੁਰਦਾਰਿਆਂ ਦੇ ਕਬ ਮੈਂ ਅੱਜ ਤੁਹਾਨੂੰ ਥੋੜੀ ਜਿਹੀ ਇੱਕ ਹਿੰਟ ਦਿੰਦਾ ਔਰ ਜਿਹੜੇ ਮੇਰੇ ਵੀਰ ਕੱਲ ਧਰਨੇ 'ਚ ਬੈਠੇ ਮੈਂ ਜ ਉਹਨਾਂ ਨੂੰ ਕਲੀਅਰ ਕਹਿ ਦੇਣਾ ਕਿ ਮੇਰੇ ਮਿੱਤਰੋ ਮੇਰੇ ਕੋਲ ਤੁਹਾਡਾ ਇਕੱਲੇ ਇਕੱਲੇ ਦਾ ਪ੍ਰੂਫ ਸਬੂਤ ਪਿਆ ਜੇ ਇਹ ਮਨ 'ਚੋਂ ਭੁਲੇਖਾ ਕੱਢ ਕੇ ਛੱਡਿਓ ਕਿ ਤੁਸੀਂ ਮੇਰੇ ਖਿਲਾਫ ਹੋ ਧਰਨੇ ਮੈਂ ਸੱਚ ਸੱਚ ਦੀ ਲੜਾਈ ਤਲਬੀਰ ਸਿੰਘ ਗੱਲ ਮਰਨੋ ਮਰਜੂ ਮੈਂ ਸੱਚ ਦੀ ਲੜਾਈ ਨਹੀਂ ਲੜਨੋਂ ਪਿਛાડਦਾ ਔਰ ਮੈਂ ਹਰਜਿੰਦਰ ਸਿੰਘ ਧਾਮੀ ਨੂੰ ਕਹਿਣਾ ਉਹ ਧਾਮੀ ਜੇ ਤੂੰ ਐਡਾ ਮਾਨਦਾਰ ਆ ਚੱਲ ਗੁਰਰਾਮ ਦਾ ਹਸਪਤਾਲ ਚੱਲ ਔਰ ਜਿਹੜੇ ਤੂੰ ਆਪਦੇ ਕਰਿੰਦਿਆਂ ਨੂੰ ਇੱਥੇ ਮੈਡੀਕਲ ਸਟੋਰ ਦੇ ਕੇ ਅਨੇ ਵਾਰ ਨਹੀਂ ਲੁੱਟ ਮਚਾਈ ਉਹ ਬੰਦ ਤੇ ਕਰਾ ਜਿਹੜੇ ਬਾਹਰ ਉਹ ਸੇ 50 ਮੈਡੀਕਲ ਸਟੋਰ ਚੱਲਦੇ ਆ ਕੀ ਗੱਲ ਉਹ ਕਹਦੇ ਧੀਆਂ ਪੁੱਤ ਨਹੀਂ ਉਹਨਾਂ ਦੀ ਤੂੰ ਰੋਟੀ ਨਹੀਂ ਖਾਂਦਿਆ ਕਿਉਂ ਨਹੀਂ ਤੂੰ ਆਪਦੇ ਡਾਕਟਰਾਂ ਨੂੰ ਕਹਿੰਦਾ ਬਈ ਪਰਚੀ ਜਿੱਥੋਂ ਮਰਜ਼ੀ ਮੈਡੀਸਿਨ ਲੋਕ ਲੈਣ ਉਹ ਤੂੰ ਤੇ ਕਾਰੋਬਾਰ ਖੋਲ ਕੇ ਬੈਠਾ ਜੇ ਤੂੰ ਹੀ ਏਡੇ ਧਾਮੀ ਸਾਹਿਬ ਇਮਾਨਦਾਰ ਹੋ ਨਾ ਤੇ ਜੇ ਏਡੇ ਇਮਾਨਦਾਰ ਹੋ ਚਲੋ ਦਰਬਾਰ ਸਾਹਿਬ ਜਾ ਕੇ ਖਾਓਗੇ ਤੁਹਾਡੇ ਜਿਹੜੇ ਉਹ ਮੈਡੀਕਲ ਸਟੋਰ ਤੁਹਾਡੇ ਛੇਤਿਆਂ ਕੋਲ ਨਹੀਂ ਤੇ ਤਲਬੀਰ ਸਿੰਘ ਮਾਫੀ ਮੰਗ ਲੂ ਅੱਜ ਉ ਮੈਂ ਕੱਲ ਜਦੋਂ ਉਹਦੇ ਧਰਨਾ ਲੱਗਾ ਮੈਂ ਪੁਲਿਸ ਨੂੰ ਇੱਕ ਗੱਲ ਕਹੀ ਆ ਬੜੀ ਕਲੀਅਰਲੀ ਕਿ ਭਾਈ ਮੇਰੇ ਬੰਦਿਆ ਦਾ ਕਸੂਰ ਕੋਈ ਨਹੀਂ ਨਜਾਇਜ਼ ਕਾਰਵਾਈ ਨਹੀਂ ਹੋਣੀ ਚਾਹੀਦੀ ਮੈਂ ਮੁਕਰਦਾ ਨਹੀਂ ਮੈਂ ਮੀਡੀਆ 'ਚ ਕਹਿ ਰਿਹਾ ਮੈਂ ਹਾਂ ਜੀ ਮੇਰੇ ਬੰਦਿਆ ਦਾ ਕਸੂਰ ਕੋਈ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ ਕੱਲ ਮੈਂ ਅਮਨੋ ਅਰੋੜਾ ਜੀ ਦੇ ਨਾਲ ਸੀਗਾ ਮੈਨੂੰ ਅਮਰਜੀਤ ਸਿੰਘ ਕਲੇਰ ਮਾਗੜ ਸਰਪੰਚ ਦਾ ਫੋਨ ਆਉਂਦਾ ਕਿ ਬਾਬਾ ਸਤਿੰਦਰ ਸਿੰਘ ਜੀ ਤੁਹਾਨੂੰ ਮਿਲਣਾ ਚਾਹੁੰਦੇ ਆ ਮੈਂ ਹਾਂ ਜੀ ਮੈਂ ਵਿਜੀ ਆ ਮੈਂ ਤੁਹਾਨੂੰ ਮਿਲਾਂ ਇਹ ਕੋਈ 12 ਵਜੇ ਦੇ ਕਰੀਬ ਹੋਣਾ ਹੈ ਮੈਂ ਮੈਂ 3 ਵਜੇ ਤੱਕ ਅਮਰਸਰ ਪਹੁੰਚ ਜਾਣਾ ਫਿਰ ਮੈਨ ਮੈਨੂੰ ਦੁਬਾਰਾ ਫੋਨ ਆਉਂਦਾ ਮੈਂ ਕਿ ਬਾਬਾ ਜੀ ਨੇ ਮੈਨੂੰ ਕਿਸ ਕਰਕੇ ਮਿਲਣਾ ਕਹਿੰਦੇ ਜੀ ਉਹਨਾਂ ਕੋਈ ਗੁਰਦਾਰਾ ਸਾਹਿਬ ਬਾਰੇ ਬਚਨ ਬਲਾਸ ਕਰਨੇ ਆ ਮੈਂ ਭਾਈ ਮੈਂ ਅੱਧੇ ਘੰਟੇ ਤੱਕ ਮੈਨੂੰ ਦੁਬਾਰਾ ਫੋਨ ਕਰਿਓ ਮੈਨੂੰ ਉਹਨਾਂ ਦਾ ਫੇਰ ਫੋਨ ਆਉਂਦਾ ਮੈਂ ਜੀ ਮੈਂ ਸਰੋਵਰ ਪ੍ਰੀਮੀਅਮ ਹੋਟਲ ਦੇ ਵਿੱਚ ਅਮਨ अरोड़ा ਜੀ ਦੇ ਨਾਲ ਆ ਚਾਹੇ ਤੇ ਮੇਰੀ ਘਰ ਵੇਟ ਕਰ ਲਓ ਤੇ ਚਾਹੇ ਇੱਥੇ ਆ ਜਾਓ ਉਹ ਮੇਰੇ ਮਗਰ ਆ ਜਾਂਦੇ ਮੈਨੂੰ ਬਾਬਾ ਜੀ ਨੇ ਸਾਰੀ ਗੱਲ ਦੱਸੀ ਮੈਂ ਉਸੇ ਵੇਲੇ ਅਫਸਰ ਸਾਹਿਬਾਨ ਨੂੰ ਇਹ ਬੇਨਤੀ ਕਹੀ ਕਿ ਮੇਰੀ ਬਾਬਾ ਜੀ ਨਾਲ ਗੱਲ ਹੋ ਗਈ ਆ ਬਾਬਾ ਜੀ ਜੇ ਧਰਨਾ ਚ ਕਾ ਦਿੰ ਤੇ ਕੋਈ ਗੱਲ ਨਹੀਂ ਇਸ ਮホール ਨੂੰ ਸ਼ਾਂਤ ਕਰੋ ਨਾ ਮੈਂ ਕੋਈ ਬਾਬਾ ਜੀ ਨੂੰ ਮਾੜੀ ਗੱਲ ਕਹੀ ਆ ਨਾ ਬਾਬਾ ਜੀ ਨੇ ਮੈਨੂੰ ਮਾੜੀ ਗੱਲ ਕਹੀ ਨਾ ਕਿਸੇ ਨੇ ਮੇਰੇ ਤੋਂ ਮਾਫੀ ਮੰਗੀ ਆ ਨਾ ਮੈਂ ਕਿਸੇ ਤੋਂ ਮਾਫੀ ਮੰਗੀ ਆ ਮੈਂ ਪਹਿਲੀ ਤੇ ਗੱਲ ਬਾਣੇ ਵਾਲੇ ਸਿੰਘ ਦਾ ਬਾਣੇ ਵਾਲੇ ਸਿੰਘ ਦਾ ਮੈਂ ਸਤਿਕਾਰ ਕਰਦਾ ਦੂਜੀ ਗੱਲ ਦੋ ਸੰਪਰਦਾਵਾਂ ਦਾ ਉਥੇ ਝਗੜਾ ਜੇ ਤੁਹਾਨੂੰ ਤੁਸੀਂ ਚਾਹੁੰਦੇ ਹੋ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਹੋਣਾ ਚਾਹੀਦਾ ਮੈਂ ਜ਼ਰੂਰ ਡੀਸੀ ਸਾਹਿਬ ਨਾਲ ਗੱਲ ਕਰਾਂਗਾ ਇਹਦੇ ਵਿੱਚ ਜੋਸ ਯੂ ਜਿਹੜਾ ਡਾਕੂਮੈਂਟਰੀ ਬਿਲਕੁਲ ਸਹੀ ਹੋਊ ਪਾਇਓ ਨੂੰ ਤੁਸੀਂ ਗੁਰਦਾਰਿਆਂ ਦੇ ਦੇ ਦਿਓ ਮੈਨੂੰ ਕੀ ਮੈਂ ਗੁਰਦਾਰਿਆਂ ਦੇ ਵਿੱਚ ਉਥੇ ਕਿਹੜੀ ਕੋਈ ਕੋਈ ਕੰਮ ਕਰਨਾ ਆ ਜਾ ਕੋਈ ਗੱਲ ਦਾ ਉਥੋਂ ਕਾਰੋਬਾਰ ਤੁਹਾਡੇ ਵਾਂਗੂ ਗੁਰਦਾਰਿਆਂ ਦੇ ਵਿੱਚ ਖੁੱਲਣਾ ਮੇਰੀ ਇਹੋ ਜੀ ਕੋਈ ਮਨਛਾ ਨਹੀਂ ਹੈਗੀ ਸੋ ਇਹ ਜਿਹੜੇ ਤੁਹਾਨੂੰ ਮੈਂ ਦੋ ਤਿੰਨ ਕੰਮ ਗਿਣਾਏ ਆ ਨਾ ਜਿਹੜੀਆਂ ਤੁਸੀਂ ਕਾਲੀਆਂ ਕਰਤੂਤਾ ਤੁਹਾਡੀਆਂ ਮੈਂ ਤੁਹਾਨੂੰ ਦੱਸਦੀਆਂ ਗਾਹ ਤੋਂ ਮੇਰੇ ਨਾਲ ਪੰਗਾ ਲੈਣ ਤੋਂ ਪਹਿਲਾਂ ਚੰਗੀ ਤਰ੍ਹਾਂ ਬਾਚ ਲਿਓ ਨਹੀਂ ਤਾਂ ਮੈਂ ਕੱਲੀ-ਕੱਲੀ ਤੁਹਾਡੀ ਮੈਂ ਸਿਰਫ ਇਹ ਕਰਕੇ ਸ਼ਰਮ ਮੈਨੂੰ ਮਾਰਦੀ ਆ ਕਿ ਆਪਾਂ ਕੱਠੇ ਰਹੇ ਆ ਤੇ ਜੇ ਤੁਸੀਂ ਆਖੋ ਨਾ ਕਿ ਖਰੇ ਤਲਬੀਰ ਨੂੰ ਉਹ ਦਬਾਉਣ ਵਾਲੇ ਦਿਨ ਔਰ ਭੋਨ ਜੋ ਮੈਂ ਤਾਂ ਉਦੋਂ ਨਹੀਂ ਦੱਬਦਾ ਰਿਹਾ ਜਦੋਂ ਸਰਕਾਰ ਵੇਲੇ ਮੈਂ 6-6 ਮਹੀਨੇ ਇਸੇ ਮਜੀਠੀਆ ਸਾਹਿਬ ਨਾਲ ਰੁਸ ਕੇ ਬਹਿ ਜਾਣਾ ਮੈਂ ਤਾਂ ਉਦੋਂ ਨਹੀਂ ਦੱਬਿਆ ਸੋ ਇਸ ਕਰਕੇ ਉਦੋਂ ਵੀ ਲੜਾਈ ਮੇਰੀ ਸੱਚ ਦੀ ਔਰ ਆਪਦੇ ਭੈਣ ਭਰਾ ਦੀ ਹੁੰਦੀ ਸੀ ਬਾਕੀ ਗੋਲ ਕਚੋਰੋ ਬੰਦੇ ਬਨਜੋ ਮੈਂ ਤੁਹਾਨੂੰ ਸਾਰਾ ਨੰਗਿਆ ਕਰ ਦੂੰਗਾ ਆ ਜਿਹੜਾ ਧਾਮੀ ਉੱਠ ਕੇ ਕਹਿੰਦਾ ਧਾਮੀ ਨੂੰ ਪੁੱਛੋ ਕਿ ਕਦੀ ਉਥੇ ਬਰਗਾੜੀ ਕਿਉਂ ਨਹੀਂ ਜਾਂਦਾ ਤੂੰ ਤੂੰ ਕੋਟਕਪੂਰੇ ਕਿਉਂ ਨਹੀਂ ਜਾਂਦਾ ਤੂੰ ਬਾਬਲ ਕਲਾਂ ਕਿਉਂ ਨਹੀਂ ਜਾਂਦਾ ਆ ਪੀਟੀਸੀ ਚੈਨਲ ਵਾਲਿਆਂ ਨੇ ਕਦੀ ਇਹਨਾਂ ਦੀ ਖਬਰ ਚਲਾਈ ਆ ਮਿੰਟ-ਮਿੰਟ ਤੇ ਤਲਵੀਰ ਗੱਲ ਨੇ ਕਰਾਦਾ ਕਬਜ਼ਾ